ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ ਡੀਏਪੀ ਖਾਦ ਦੀ ਕਮੀ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਮੰਗ ਪੱਤਰ ਦਿੱਤਾ ਗਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਗੰਨਾ, ਟਮਾਟਰ ਅਤੇ ਕਣਕ ਦੀ ਬਿਜਾਈ ਲਈ ਕਿਸਾਨ ਭਰਾਵਾਂ ਨੂੰ ਵਿਸ਼ੇਸ਼ ਤੌਰ ਤੇ ਖਾਦ ਦੀ ਬਹੁਤ ਜ਼ਰੂਰਤ ਹੈ।
ਹਾਂਜੀ, ਉਹਨਾਂ ਨੇ ਭਰੋਸਾ ਦਿਵਾਇਆ ਵੀ ਜੀ ਆਉਣ ਵਾਲੇ ਦਿਨਾਂ ਤੱਕ 15 ਤਰੀਕ ਤੱਕ ਜਿਹੜੀ ਡੀਏਪੀ ਖਾਦ ਆ ਉਹ ਮੁਹੱਈਆ ਕਰਾਈ ਜਾਊਗੀ ਜੀ। ਇਸ ਕਰਕੇ ਵੀ ਉਹਨਾਂ ਦੇ ਮਾਧਿਅਮ ਰਾਹੀਂ ਜਿਹੜਾ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ, ਉਹ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦਾ ਕੀਤਾ ਜਾਊਗਾ ਤੇ ਖੇਤੀਬਾੜੀ ਮੰਤਰੀ ਤੱਕ ਵੀ ਪਹੁੰਚ ਕੀਤੀ ਜਾਊਗੀ। ਉਹਨਾਂ ਨੇ ਚੀਫ ਸਾਹਿਬ ਨਾਲ ਗੱਲ ਵੀ ਕੀਤੀ ਆ, ਉਹਨਾਂ ਨੇ ਉਹਦੇ ਮਾਧਿਅਮ ਰਾਹੀਂ ਭਰੋਸਾ ਦਿੱਤਾ ਸਾਨੂੰ ਵੀ ਆਉਣ ਵਾਲੇ 2-4 ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਡੀਏਪੀ ਖਾਦ ਆ ਕਿਸਾਨਾਂ ਨੂੰ ਮੁਹੱਈਆ ਕਰਵਾਈ ਜਾਊਗੀ, ਇਹਦੀ ਕੋਈ ਤੁਹਾਨੂੰ ਸਮੱਸਿਆ ਨਹੀਂ ਆਊਗੀ। ਫਿਰ ਅਸੀਂ ਤਾਂ ਆਪਦਾ ਸੰਘਰਸ਼ ਆ ਜਿਹੜਾ ਤਿੱਖਾ ਕਰਾਂਗੇ ਜੀ, ਤੇਜ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਪ੍ਰਸ਼ਾਸਨ ਨਾਲ ਛਾਪੇਮਾਰੀ ਕੀਤੀ ਜਾਊਗੀ?
ਹਾਂਜੀ, ਪ੍ਰਸ਼ਾਸਨ ਨਾਲ ਮਿਲ ਕੇ ਜਿਹੜੇ ਪ੍ਰਾਈਵੇਟ ਅਦਾਰੇ ਜਿਹੜੇ ਸਟਾਕ ਕਰੀ ਬੈਠੇ ਆ, ਉਹਨਾਂ ਦੇ ਛਾਪੇਮਾਰੀ ਕਰਾਂ।
ਘੁਲਾਲ ਭਾਰਤ ਜਨਰਲ ਸਕੱਤਰ ਬੀਕੇਯੂ ਲੁਧਿਆਣਾ। ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ, ਮੁੱਖ ਮੰਤਰੀ ਸਾਹਿਬ ਤੱਕ ਮੰਗ ਪੱਤਰ ਪਹੁੰਚਾਉਣਾ, ਜੋ ਡੀਏਪੀ ਦੀ ਸਮੱਸਿਆ ਆ ਰਹੀ ਹੈ ਤੇ ਇੱਕ ਖੇਤੀ ਨੀਤੀ ਬਣਾ ਰਹੀ ਹੈ ਪੰਜਾਬ ਗੌਰਮੈਂਟ, ਉਹਦੇ ਸੰਬੰਧ ਵਿੱਚ ਅਸੀਂ ਮੰਗ ਪੱਤਰ ਦੇਣ ਆਏ ਸੀ। ਇੱਕ ਤਾਂ ਸਾਨੂੰ ਡੀਏਪੀ ਬੜੀ ਵੱਡੀ ਮਾਤਰਾ ਦੇ ਵਿੱਚ ਸਾਨੂੰ ਹੁਣੇ ਅਵੇਲੇਬਲ 15 ਤਰੀਕ ਤੱਕ ਚਾਹੀਦਾ ਹੈ। ਅਸੀਂ ਅੰਦਰ ਕਹਿ ਕੇ ਆਏ ਵੀ ਜੇ 15 ਤਰੀਕ ਤੱਕ ਸਾਨੂੰ ਡੀਏਪੀ ਅਵੇਲੇਬਲ ਨਹੀਂ ਹੁੰਦਾ ਤਾਂ ਸਾਨੂੰ ਮਜਬੂਰਨ ਇੱਕ ਕੋਈ ਵੱਡਾ ਸੰਘਰਸ਼ ਕਰਨਾ ਪਊਗਾ, ਹੋ ਸਕਦਾ ਅਸੀਂ ਸੜਕਾਂ ਤੇ ਵੀ ਬੈਠੀਏ ਜੇ 15 ਤਰੀਕ ਤੱਕ ਡੀਏਪੀ ਨਹੀਂ ਆਉਂਦਾ। ਸਾਨੂੰ ਏਡੀਸੀ ਸਾਹਿਬ ਨੇ ਭਰੋਸਾ ਦਵਾਇਆ ਹੈ, ਉਹਨਾਂ ਨੇ ਐਗਰੀਕਲਚਰ ਚੀਫ ਨਾਲ ਵੀ ਗੱਲ ਕੀਤੀ ਹੈ ਤੇ ਚੀਫ ਸਾਹਿਬ ਨੇ ਇਹ ਕਿਹਾ ਵੀ 2-4 ਦਿਨਾਂ ਦੇ ਵਿੱਚ ਵਿੱਚ ਅਸੀਂ ਡੀਏਪੀ ਆ ਜਿਹੜਾ ਉਹ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਅਵੇਲੇਬਲ ਕਰਵਾ ਦਾਂਗੇ। ਇੱਕ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਆਏ ਕਿ ਕਾਲਾ ਬਾਜ਼ਾਰੀ ਹੋ ਰਹੀ ਹੈ, ਕਿਉਂਕਿ ਆਲੂ ਦੀ ਬਿਜਾਈ ਨੇੜੇ ਆ ਚੁੱਕੀ ਹੈ, ਕਣਕ ਦੀ ਬਿਜਾਈ ਨੇੜੇ ਆ ਚੁੱਕੀ ਹੈ। ਹੁਣ ਜਿਹੜੇ ਪ੍ਰਾਈਵੇਟ ਪਲੇਅਰ ਨੇ ਉਹਨਾਂ ਨੇ ਕਾਲਾ ਬਾਜ਼ਾਰੀ ਕਰਨੀ ਹੈ। 1300 ਦੇ ਬੈਗ ਦੇ ਨਾਲ ਹਜ਼ਾਰ ਹਜ਼ਾਰ ਰੁਪਏ ਦਾ ਸਮਾਨ ਹੈ ਜਿਹੜਾ ਕਿ ਸਾਨੂੰ ਕਿਸਾਨਾਂ ਨੂੰ ਜ਼ਰੂਰਤ ਨਹੀਂ ਹੈਗੀ, ਉਹ ਦੇਣਾ ਹੈ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।